Bhai Amritpal Singh ਤੇ ਭਾਈ Sarabjit Singh Khalsa, ਇਹਨਾਂ ਨੂੰ ਅਪਰੋਚ ਕੀਤਾ ਜਾ ਰਿਹਾ, ਨੋ ਡਾਊਟ ਕੀਤਾ ਜਾਏਗਾ ਔਰ ਬੜੇ ਬੜੇ ਵੱਡੇ ਆਫਰ ਦਿੱਤੇ ਜਾਣਗੇ ਕਿ ਤੁਸੀਂ ਹੁਣ ਕਿੱਧਰ ਜਾਓਗੇ, ਇੰਡੀਆ ਵੱਲ ਜਾਓਗੇ ਜਾਂ ਐਨਡੀਏ ਵੱਲ ਜਾਓਗੇ। ਸੰਵਿਧਾਨਿਕ ਤੌਰ ਤੇ ਤੇ ਉਹ ਕਿਸੇ ਵੱਲ ਵੀ ਜਾ ਸਕਦੇ ਆ, ਕਾਨੂੰਨੀ ਤੌਰ ਤੇ, ਕਿ ਜਿਨ੍ਹਾਂ ਨੇ ਅਕਾਲ ਤਖਤ ਦਰਬਾਰ ਸਾਹਿਬ ਦੇ ਅਟੈਕ ਕਰਵਾਏ, ਜਿਨ੍ਹਾਂ ਨੇ ਚੁਰਾਸੀ ਦੇ ਦੰਗੇ ਕਰਵਾਏ, ਅਸੀਂ ਉਹਨਾਂ ਨਾਲ ਤੇ ਨਹੀਂ ਜਾ ਸਕਦੇ। ਜਦੋਂ ਭਾਈ Sarabjit Singh Khalsa ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਕਿੱਧਰ ਜਾਓਗੇ, ਉਹਨਾਂ ਵੀ ਸੇਮ ਜਵਾਬ ਦਿੱਤਾ ਕਿ ਚੁਰਾਸੀ ਵਾਲਿਆਂ ਨਾਲ ਤੇ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਲੈਣ ਦੀਆਂ ਸੀ, ਉਹਨਾਂ ਨਾਲ ਤੇ ਨਹੀਂ ਜਾ ਸਕਦੇ। ਸੋ ਲਗਭਗ ਇਸ਼ਾਰਾ ਕਲੀਅਰ ਹੈ ਕਿ ਜੇ ਜ਼ਰੂਰਤ ਪੈਂਦੀ ਹੈ ਜਾਂ ਉਹਨਾਂ ਦਾ ਮਨ ਕਹਿੰਦਾ ਜਾਂ ਜਿੱਦਾਂ ਦਾ ਉਹਨਾਂ ਦਾ ਉਹ ਫੈਸਲਾ ਹੋਵੇਗਾ, ਅਸੀਂ ਸਤਿਕਾਰ ਕਰਾਂਗੇ ਉਸ ਫੈਸਲੇ ਦਾ। ਕਿ ਉਹ ਲੱਗਦਾ ਕਿ ਫਿਰ ਉਹ ਐਨਡੀਏ ਵੱਲ ਜਾਣਗੇ। ਫਿਰ ਇੱਕ ਸ਼ਰਤ ਰੱਖ ਲਓ, ਇੱਕ ਮੰਗ ਰੱਖ ਲਓ। ਕਿਸੇ ਨੇ ਮੰਗਣਾ ਕੈਬਨਿਟ ਮਿਨਿਸਟਰੀ, ਕਿਸੇ ਨੇ ਮੰਗਣੀ ਰੇਲਵੇ ਮਿਨਿਸਟਰੀ, ਕਿਸੇ ਨੇ ਮੰਗਣਾ ਕੋਈ ਵੱਡਾ ਅਹੁਦਾ। ਕਿਉਂ ਨਾ ਇਹ ਮੁੱਦਾ ਹੋ ਜੇ ਇੱਕ ਮੌਕਾ ਕਿ ਪੰਜਾਬ ਤੇ ਜਿਹੜਾ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਉਹ ਮਾਫ ਕੀਤਾ ਜਾਵੇ, ਉਹ ਮੋਦੀ ਸਾਹਿਬ ਪੈਕੇਜ ਦੇ, ਜਾਂ ਪੰਜਾਬ ਨੂੰ ਸਪੈਸ਼ਲ ਸਟੇਟਸ ਦੇ ਦਿਓ, ਜਿਵੇਂ ਹਿਮਾਚਲ ਨੂੰ ਮਿਲਿਆ ਹੋਇਆ, ਅਰੁਣਾਚਲ ਨੂੰ ਮਿਲਿਆ ਹੋਇਆ, ਨਾਰਥ ਈਸਟਰਨ ਸਟੇਟਸ ਨੂੰ ਮਿਲਿਆ ਹੋਇਆ, ਜਿੱਥੇ ਟੈਕਸ ਰਿਬੇਟ ਹੋਵੇ, ਸਪੈਸ਼ਲ ਇਕਨੋਮਿਕ ਜ਼ੋਨਸ ਹੋਣ, ਕਿਉਂਕਿ ਇਹ ਬਾਰਡਰ ਸਟੇਟ ਹੈ। ਜਾਂ ਕੋਈ ਇਦਾਂ ਦੀ ਮੰਗ ਕਿ ਸਾਡੀ ਵਾਹਗੇ ਦੇ ਨਾਲ ਟ੍ਰੇਡ ਸ਼ੁਰੂ ਕੀਤੀ ਜਾਵੇ, ਵਾਹਗਾ ਟ੍ਰੇਡ ਸ਼ੁਰੂ ਕੀਤੀ ਜਾਵੇ, ਪੰਜਾਬ ਦੀ ਇਕਨੋਮੀ ਰਿਵਾਈਵ ਹੋ ਜੇ, ਪੰਜਾਬ ਦਾ ਕਲਚਰ ਰਿਵਾਈਵ ਹੋ ਜੇ, ਫਿਰ ਪੰਥ ਦੀ ਵੀ ਜੈ ਜੈਕਾਰ ਤੇ ਪੰਜਾਬ ਦੀ ਵੀ ਜੈ ਜੈਕਾਰ ਹੈ। ਔਰ ਇਹ ਮੌਕਾ ਜੇ ਚਾਹਣ ਤੇ ਭਗਵੰਤ ਮਾਨ ਕੋਲ ਵੀ ਹੈਗਾ। ਭਗਵੰਤ ਮਾਨ ਕੋਲ ਤਿੰਨ ਸੀਟਾਂ, ਦੇ ਦੋ ਧੋਖਾ, ਝੂਠ ਬੋਲ ਦੋ, ਮਾਫੀ ਮੰਗ ਲਓ ਲੋਕਾਂ ਕੋਲ।
ਤਿੰਨ ਸੀਟਾਂ ਨੇ।
ਲਓ ਜੀ ਮੋਦੀ ਸਾਹਿਬ ਤੁਹਾਡੇ ਨਾਲ ਆਉਣ ਨੂੰ ਤਿਆਰ ਹੈ, ਭੁੱਲ ਜਾਓ ਕੇਜਰੀਵਾਲ, ਸੁਨਹਿਰੇ ਅੱਖਰਾਂ ਵਿੱਚ ਲਿਖੇ ਜਾਓਗੇ ਪੰਜਾਬ ਦੇ ਇਤਿਹਾਸ ਵਿੱਚ। ਲਓ ਮੋਦੀ ਸਾਹਿਬ ਤੁਹਾਡੇ ਨਾਲ ਆਉਣ ਲੱਗੇ ਆ, ਪੰਜਾਬ ਦਾ ਕਰਜ਼ਾ ਮਾਫ ਕਰ ਦਿਓ। ਕੀ ਲੈਣਾ ਤੁਸੀਂ ਇੰਡੀਆ ਤੋਂ ਤੇ ਕੀ ਲੈਣਾ ਤੁਸੀਂ ਐਨਡੀਏ ਤੋਂ, ਤੁਸੀਂ ਤਾਂ ਪੰਜਾਬ ਦੀ ਸੋਚੋ। ਸੋ ਇਹ ਸੁਨਹਿਰੀ ਮੌਕਾ, ਚਾਹੇ ਕੋਈ ਆਜ਼ਾਦ ਹੈ, ਕੋਈ ਪੰਜ ਸੀਟਾਂ ਵਾਲਾ, ਕੋਈ ਦਸ ਸੀਟਾਂ ਵਾਲਾ, ਜਿਵੇਂ ਨਿਤਿਸ਼ ਕੁਮਾਰ ਹੈ, ਚੰਦਰ ਬਾਬੂ ਨਾਇਡੂ ਆ, ਉਹਨਾਂ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੋ ਗੱਲ ਚੱਲ ਰਹੀ ਹੈ ਕਿ ਨਿਤਿਸ਼ ਕੁਮਾਰ ਕਿਹੜਾ ਮਿਨਿਸਟਰੀ ਲੈਣਗੇ, ਕਿਹੜਾ ਪੋਰਟਫੋਲੀਓ ਲੈਣਗੇ, ਚੰਦਰ ਬਾਬੂ ਨਾਇਡੂ ਕਿਹੜਾ ਪੋਰਟਫੋਲੀਓ ਲੈਣਗੇ, ਉਹ ਪਾਸਵਾਨ ਕਿਹੜਾ ਪੋਰਟਫੋਲੀਓ ਲੈਣਗੇ। ਜੇ ਨਿਤਿਸ਼ ਕੁਮਾਰ, ਕਿਉਂਕਿ ਉਹ ਤੇ ਪਲਟੂ ਚਾਚਾ ਨੂੰ ਕਹਿੰਦੇ ਆ, ਕਿਸੇ ਟਾਈਮ ਵੀ ਛੱਡ ਸਕਦਾ। ਇਸ ਸਿਨਾਰੀਓ ਦੇ ਵਿੱਚ ਇੱਕ ਇੱਕ ਸੀਟ ਇੰਪੋਰਟੈਂਟ ਹੈ।
ਬਿਲਕੁਲ।
Lok Sabha ਚੋਣਾਂ ਦੋ ਹਜ਼ਾਰ ਚੌਵੀ ਦੇ ਰੁਝਾਨਾਂ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਫੇਰਬਦਲ ਨਜ਼ਰ ਆਇਆ ਹੈ। ਦੋ ਪੰਥਕ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਹੋਈ ਹੈ, ਇੱਕ ਸ਼੍ਰੀ ਖਡੂਰ ਸਾਹਿਬ ਤੇ ਦੂਜੀ ਫਰੀਦਕੋਟ ਦੀ ਸੀਟ ਤੋਂ। ਨਾਲ ਦੇ ਨਾਲ ਜੇ ਗੱਲ ਕਰੀਏ, ਆਪਣੇ ਆਪ ਨੂੰ ਪੰਜਾਬ ਦੀ ਖੇਤਰੀ ਪਾਰਟੀ ਅਖਵਾਉਣ ਵਾਲੀ ਅਕਾਲੀ ਦਲ ਪਾਰਟੀ ਦੀ ਇੱਕ ਸੀਟ ਬਠਿੰਡਾ ਤੋਂ ਜਿੱਤ ਪ੍ਰਾਪਤ ਉਹਨਾਂ ਨੂੰ ਹੋਈ ਹੈ। ਹਰਸਿਮਰਤ ਕੌਰ ਬਾਦਲ ਉੱਥੋਂ ਐਮਪੀ ਬਣੇ ਨੇ। ਪਰ ਸਵਾਲ ਇੱਥੇ ਇਹ ਖੜਾ ਹੋ ਜਾਂਦਾ ਹੈ ਕਿ ਇਹਨਾਂ ਤਿੰਨ ਸੀਟਾਂ ਦਾ ਹੁਣ ਕੇਂਦਰ ਦੀ ਸਰਕਾਰ ਦੇ ਵਿੱਚ ਕੀ ਅਸਰ ਪੈਣ ਵਾਲਾ ਹੈ, ਕਿਉਂਕਿ ਆਜ਼ਾਦ ਉਮੀਦਵਾਰਾਂ ਦੀ ਅਸੀਂ ਜੇ ਗੱਲ ਕਰੀਏ ਜਾਂ ਇੱਕ ਇਕੱਲੀ ਇਕੱਲੀ ਅਕਾਲੀ ਦਲ ਸੀਟ ਦੀ ਜੇ ਅਸੀਂ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਸੈਂਟਰ ਦੇ ਵਿੱਚ ਭਾਜਪਾ ਨੂੰ ਸਰਕਾਰ ਬਣਾਉਣ ਦੇ ਲਈ ਇਹਨਾਂ ਦੀ ਲੋੜ ਪੈ ਸਕਦੀ ਹੈ, ਕਿਉਂਕਿ ਜਿੰਨੇ ਭਾਰੀ ਬਹੁਮਤ ਦੀ ਉਮੀਦ ਭਾਜਪਾ ਨੂੰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਸੀਗੀ, ਓਨੀ ਬਹੁਮਤ ਨਹੀਂ ਮਿਲੀ। ਸੋ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਕਿ ਇਹਨਾਂ ਨੂੰ ਭਾਜਪਾ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰ ਸਕਦੀ ਹੈ ਤੇ ਸਰਕਾਰ ਯਕੀਨੀ ਤੌਰ ਤੇ ਬਣਾ ਸਕਦੀ ਹੈ। ਚਰਚਾ ਕਰਾਂਗੇ ਇਸ ਵਿਸ਼ੇ ਦੇ ਉੱਤੇ, ਮੇਰੇ ਨਾਲ ਡਾਕਟਰ ਕੰਵਰਦੀਪ ਸਿੰਘ ਜੀ ਮੌਜੂਦ ਰਹਿਣਗੇ, ਸਾਡੇ ਟੀਮ ਮੈਂਬਰ, ਔਰ ਗੱਲਬਾਤ ਤੁਹਾਡੇ ਨਾਲ ਰੂਬਰੂ ਕਰਾਂਗੇ। ਭਾਜੀ, ਤਿੰਨ ਸੀਟਾਂ ਪੰਜਾਬ ਦੀਆਂ ਅਹਿਮ ਮੰਨੀਆਂ ਜਾਣ ਵਾਲੀਆਂ ਨੇ ਦੋ ਆਜ਼ਾਦ ਸੀਟਾਂ ਤੇ ਇੱਕ ਅਕਾਲੀ ਦਲ ਪਾਰਟੀ ਦੀ।
ਜੀ, ਜੀ ਬਿਲਕੁਲ।
ਬਠਿੰਡੇ ਦੀ ਸੀਟ, ਸ਼੍ਰੀ ਖਡੂਰ ਸਾਹਿਬ ਦੀ ਸੀਟ ਤੇ ਫਰੀਦਕੋਟ ਦੀ ਸੀਟ।
ਜੀ ਬਿਲਕੁਲ।
ਚਰਚਾਵਾਂ ਸ਼ੁਰੂ ਹੋ ਗਈਆਂ ਨੇ ਕਿ ਇਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਚਾਹੇ ਉਹ ਇੰਡੀਆ ਗੱਠਜੋੜ ਦੀ ਸਰਕਾਰ ਹੋਵੇ, ਚਾਹੇ ਐਨਡੀਏ ਗੱਠਜੋੜ ਦੀ ਸਰਕਾਰ ਹੋਵੇ।
ਜੀ ਜੀ।
ਭਾਜਪਾ ਨੂੰ ਵੀ ਇਹਨਾਂ ਦੀ ਲੋੜ ਪੈ ਸਕਦੀ ਹੈ ਤੇ ਰਾਹੁਲ ਗਾਂਧੀ ਨੂੰ ਵੀ ਪ੍ਰਧਾਨ ਮੰਤਰੀ ਬਣਨ ਦੇ ਲਈ ਇਹਨਾਂ ਦੀ ਲੋੜ ਪੈ ਸਕਦੀ ਹੈ। ਕਿਤੇ ਨਾ ਕਿਤੇ ਹੁਣ ਤੱਕ ਇਹ ਵੀ ਚਰਚਾ ਸਾਹਮਣੇ ਆਈ ਹੈ ਕਿ ਅਪਰੋਚ ਹੋਣੀ ਸ਼ੁਰੂ ਹੋ ਗਈ ਹੈ। ਸੋ ਕੀ ਲੱਗਦਾ ਹੈਗਾ ਕਿ ਕਿੰਨੀਆਂ ਕੋ ਇਹ ਮੇਨ ਸੀਟਾਂ ਦਾ ਰੋਲ ਕੇਂਦਰ ਸਰਕਾਰ ਦੇ ਵਿੱਚ ਰਹਿਣ ਵਾਲਾ ਹੈਗਾ?
ਹਾਂਜੀ ਗਗਨ ਜੀ, ਮੈਨੂੰ ਲੱਗਦਾ ਇਸ ਵੇਲੇ ਪੰਜਾਬ ਦੇ ਜੇ ਨਜ਼ਰੀਏ ਤੋਂ ਵੇਖੀਏ ਔਰ ਜੋ ਲੋਕ ਸਭਾ ਇਲੈਕਸ਼ਨਸ ਹੋਈਆਂ ਨੇ, ਬਹੁਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ, ਬਹੁਤ ਹੀ ਜ਼ਿਆਦਾ ਇਹ ਮੈਂ ਕਹਾਂਗਾ ਕਿ ਇੱਕ ਬੜਾ ਵਾਜਬ ਜਿਹਾ ਕੁਐਸਚਨ ਹੈ ਔਰ ਸਾਡੇ ਸਾਹਮਣੇ ਇੱਕ ਜਿਵੇਂ ਦੀ ਸਿਚੁਏਸ਼ਨ ਬਣੀ ਹੋਈ ਹੈ, ਇਹਦਾ ਜਵਾਬ ਲੱਭਣਾ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ।
ਤਿੰਨ ਸੀਟਾਂ, ਇੱਕ ਅਕਾਲੀ ਦਲ ਦੀ, ਦੋ ਆਜ਼ਾਦ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਪੰਥਕ ਸੀਟਾਂ,
ਹੂੰ ਪੰਥਕ ਸੀਟਾਂ,
ਸਰਦਾਰ Sarabjit Singh Khalsa ਜੀ ਔਰ ਭਾਈ ਅਮਰਤ ਸਿੰਘ Amritpal Singh ਜੀ, ਜੋ ਕਿ ਉੱਥੇ ਐਨ ਐਸ ਏ ਲੱਗੀ ਹੋਈ ਹੈ ਜਿਨ੍ਹਾਂ ਜੇਲ੍ਹ ਵਿੱਚ ਬੰਦ।
ਅਸਾਮ ਦੀ ਜੇਲ੍ਹ 'ਚ ਬੰਦ ਹੈ,
ਹੁਣ ਦੋਨਾਂ ਬਲੋਕ, ਦੋ ਬਲਾਕਸ ਬਣ ਗਏ, ਇੰਡੀਆ ਤੇ ਐਨਡੀਏ। ਇੰਡੀਆ ਪਹਿਲਾਂ ਜਿਹੜਾ ਯੂਪੀਏ ਹੁੰਦਾ ਸੀ, ਉਹ ਹੋਰ ਪਾਰਟੀਆਂ ਆ ਗਈਆਂ, ਹੁਣ ਐਨਡੀਏ ਆਪਣਾ ਇੰਡੀਆ ਹੋ ਗਿਆ।
ਹੂੰ।
ਜਿਵੇਂ ਕਿ ਤੁਸੀਂ ਦੱਸਿਆ ਕਿ ਕੋਈ ਅਜਿਹੀ ਪਾਰਟੀ ਨਹੀਂ ਆ। ਪਹਿਲਾਂ ਭਾਜਪਾ ਤਿੰਨ ਸੌ ਤੋਂ ਵੱਧ ਇਕੱਲੇ ਹੀ ਲੈ ਜਾਂਦੀ ਸੀ ਸੀਟਾਂ।
ਬਿਲਕੁਲ।
ਹੁਣ ਉਹ ਸੀਟਾਂ ਰੁਕ ਗਈਆਂ ਉਹਨਾਂ ਦੋ ਸੌ ਪਚਾਨਵੇਂ ਤੇ ਹੋ ਗਿਆ ਔਰ ਭਾਜਪਾ ਦੀ ਦੋ ਸੌ ਬਤਾਲੀ ਤਰਤਾਲੀ ਜੋ ਵੀ ਹੈ।
ਦੋ ਸੌ ਪਚਾਨਵੇਂ ਤੇ। ਬਿਲਕੁਲ।
ਸੋ ਉਹ ਹੁਣ ਜਿਹੜੀ ਗਵਰਨਮੈਂਟਸ ਨੇ, ਜਿਵੇਂ ਆਪਾਂ ਜੇ ਮੋਦੀ ਦੀ ਗਵਰਨਮੈਂਟ ਬਣ ਰਹੀ ਆ ਤੇ ਉਹਦੇ ਵਿੱਚ ਚਾਹੇ ਕਿਸੇ ਦੀ ਇੱਕ ਸੀਟ ਹੈ, ਚਾਹੇ ਕੋਈ ਆਜ਼ਾਦ ਹੈ, ਕੋਈ ਪੰਜ ਸੀਟਾਂ ਵਾਲਾ, ਕੋਈ ਦਸ ਸੀਟਾਂ ਵਾਲਾ, ਜਿਵੇਂ ਨਿਤਿਸ਼ ਕੁਮਾਰ ਹੈ, ਚੰਦਰ ਬਾਬੂ ਨਾਇਡੂ ਆ, ਉਹਨਾਂ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੋ ਗਈ। ਹੁਣ ਤੁਸੀਂ ਦੇਖ ਰਹੇ ਹੋਵੋਗੇ ਖਬਰਾਂ ਵੀ ਕਿ ਖਬਰਾਂ ਦੇ ਵਿੱਚ ਵੀ ਇਹ ਗੱਲ ਚੱਲ ਰਹੀ ਹੈ ਕਿ ਨਿਤਿਸ਼ ਕੁਮਾਰ ਕਿਹੜਾ ਮਿਨਿਸਟਰੀ ਲੈਣਗੇ, ਕਿਹੜਾ ਪੋਰਟਫੋਲੀਓ ਲੈਣਗੇ, ਚੰਦਰ ਬਾਬੂ ਨਾਇਡੂ ਕਿਹੜਾ ਪੋਰਟਫੋਲੀਓ ਲੈਣਗੇ, ਉਹ ਪਾਸਵਾਨ ਕਿਹੜਾ ਪੋਰਟਫੋਲੀਓ ਲੈਣਗੇ।
ਬਿਲਕੁਲ।
ਤਾਂ ਇਹ ਆਲਰੇਡੀ ਗੱਲ ਸ਼ੁਰੂ ਹੋ ਗਈ ਹੈ। ਔਰ ਜੇ ਬੀਬੀ ਹਰਸਿਮਰਤ ਅਕਾਲੀ ਦਲ, ਕਿਉਂਕਿ ਭਾਜਪਾ ਨਾਲ ਇਹਨਾਂ ਦਾ ਪਹਿਲਾਂ ਵੀ ਗੱਠਜੋੜ ਰਿਹਾ, ਜੇ ਜਾਂਦੇ ਆ ਤਾਂ ਇਹ ਵੀ ਕੋਈ ਮਿਨਿਸਟਰੀ ਮੰਗਣਗੇ ਜਾਂ ਲੈਣਗੇ।
ਬਿਲਕੁਲ।
ਉਧਰ ਦੂਜੇ ਪਾਸੇ ਵੀ ਇਹੀ ਗੱਲ ਹੈ ਇੰਡੀਆ ਬਲਾਕ ਦੇ ਵੱਲ ਕਿ ਉਹਨਾਂ ਨੂੰ ਵੀ ਇਹੀ ਹੈ ਕਿ ਇਹ ਕਿ ਇਹ ਸਰਕਾਰ ਕਿਸੇ ਟਾਈਮ ਵੀ ਡਿੱਗ ਵੀ ਸਕਦੀ ਹੈ।
ਬਿਲਕੁਲ।
ਜੇ ਨਿਤਿਸ਼ ਕੁਮਾਰ, ਕਿਉਂਕਿ ਉਹ ਤੇ ਪਲਟੂ ਚਾਚਾ ਨੂੰ ਕਹਿੰਦੇ ਆ, ਕਿਸੇ ਟਾਈਮ ਵੀ ਛੱਡ ਸਕਦਾ, ਉਧਰ ਕੋਈ ਹੋਰ ਵੀ ਛੱਡ ਸਕਦਾ, ਤੇ ਜੇ ਉਹ ਫਿਗਰ ਦੋ ਸੌ ਸੱਤਰ ਤੋਂ ਥੱਲੇ ਆ ਗਿਆ ਤਾਂ ਫਿਰ ਦੂਜਿਆਂ ਨੂੰ ਵੀ ਮੌਕਾ ਮਿਲ ਸਕਦਾ ਇੰਡੀਆ ਵਾਲੇ ਬਲਾਕ ਨੂੰ, ਜੇ ਉਹ ਦੋ ਸੌ ਸੱਤਰ ਤੱਕ ਪਹੁੰਚ ਜਾਂਦੇ ਆ। ਸੋ ਇਹ ਇਨਸਟੇਬਲ ਤਾਂ ਇਹ ਚਾਰ ਸਾਲ ਰਹੇਗਾ ਹੀ ਰਹੇਗਾ। ਇਹਦੇ ਵਿੱਚ ਜਿਹੜੀ ਉਹ ਸ਼ੱਕ ਹੈ ਜਾਂ ਇੱਕ ਇਨਸਿਕਿਉਰਿਟੀ ਹੈ, ਬੀਜੇਪੀ ਨੂੰ ਵੀ ਰਹੇਗੀ ਤੇ ਦੂਜੇ ਪਾਸੇ ਵੀ ਰਹੇਗੀ। ਹੁਣ ਗੱਲ ਜਿਹੜਾ ਤੁਸੀਂ ਕੀਤੀ ਸੀ ਕਿ ਇਸ ਸਿਨੈਰੀਓ ਦੇ ਵਿੱਚ ਇੱਕ ਇੱਕ ਸੀਟ ਇੰਪੋਰਟੈਂਟ ਹੈ।
ਬਿਲਕੁਲ।
ਸੋ ਆਪਣੇ ਪੰਜਾਬ 'ਚ ਤਿੰਨ ਸੀਟਾਂ ਆਪਾਂ ਲਾ ਲਈਏ ਬਠਿੰਡਾ ਔਰ ਦੋ ਲਾ ਲਈਏ ਆਪਣਾ ਅੰਮ੍ਰਿਤਪਾਲ ਸਿੰਘ, bhaiamritpalsinghkhalsa ਤੇ ਭਾਈ ਸਰਬਜੀਤ ਸਿੰਘ ਖਾਲਸਾ। ਇਹਨਾਂ ਨੂੰ ਅਪਰੋਚ ਕੀਤਾ ਜਾ ਰਿਹਾ, ਨੋ ਡਾਊਟ ਕੀਤਾ ਜਾਏਗਾ ਔਰ ਬੜੇ ਬੜੇ ਵੱਡੇ ਆਫਰ ਦਿੱਤੇ ਜਾਣਗੇ। ਕੋਈ ਇਹਦੇ ਵਿੱਚ ਮਤਲਬ ਸੰਦੇਹ ਨਹੀਂ ਹੈਗਾ, ਕੋਈ ਹੈਜ਼ੀਟੇਸ਼ਨ ਨਹੀਂ ਹੈ ਕਹਿਣ ਵਿੱਚ ਕਿ ਬੜੇ ਬੜੇ ਵੱਡੇ ਆਫਰ ਕੀਤੇ ਜਾਣਗੇ, ਪੋਜੀਸ਼ਨਸ ਦੇ ਵੀ ਤੇ ਹੋਰ ਵੀ ਮਟੀਰੀਅਲਿਸਟਿਕ ਆਫਰ ਵੀ ਕੀਤੇ ਜਾਣਗੇ। ਜਿਵੇਂ ਬੀਬੀ ਹਰਸਿਮਰਤ ਪਹਿਲਾਂ ਵੀ ਮਿਨਿਸਟਰ ਰਹਿ ਚੁੱਕੇ ਆ, ਫੂਡ ਪ੍ਰੋਸੈਸਿੰਗ ਮਿਨਿਸਟਰ। ਹੁਣ ਗੱਲ ਇੱਥੇ ਜਿਹੜੀ ਇੰਪੋਰਟੈਂਟ ਮੈਨੂੰ ਲੱਗਦੀ ਉਹ ਇਹ ਹੈ, ਪੰਥਕ ਸੀਟਾਂ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਔਰ ਪੰਜਾਬ ਬਹੁਤ ਇੰਪੋਰਟੈਂਟ ਹੈ ਇੱਥੇ, ਪੰਜਾਬ ਦੀਆਂ ਵੀ ਸੀਟਾਂ ਨੇ। ਪੰਜਾਬ ਲਈ ਕੀ ਹੋ ਸਕਦਾ ਇੱਥੇ ਬੜੀ ਵੱਡੀ ਓਪਰਚੁਨਿਟੀ ਹੈ ਔਰ ਮੈਂ ਚਾਹੁੰਦਾ ਕਿ ਇਹ ਗੱਲ ਨੂੰ ਸੁਣਿਆ ਜਾਵੇ।
ਬਿਲਕੁਲ।
ਇਹ ਬੜਾ ਵੱਡਾ ਮੌਕਾ ਹੈ ਪੰਜਾਬ ਦੇ ਇਹ ਜਿਹੜੇ ਦੋ ਪੰਥਕ ਸੀਟਾਂ ਦੇ ਉਮੀਦਵਾਰ ਜੋ ਜਿੱਤੇ ਨੇ, bhaiamritpalsingh, ਭਾਈ ਸਰਬਜੀਤ ਸਿੰਘ ਤੇ ਅਕਾਲੀ ਦਲ ਬੀਬੀ ਜਿਹੜੀ ਹਰਸਿਮਰਤ ਕੌਰ ਹੈ, ਜੇ ਉਹ ਚਾਹਣ ਕਿ ਪੰਜਾਬ ਦਾ ਕੁਝ ਸੋਚੀਏ, ਮੰਨ ਕੇ ਚੱਲੋ ਕਿ ਮੋਦੀ ਸਾਹਿਬ ਇਹਨਾਂ ਨੂੰ ਅਪਰੋਚ ਕਰਦੇ ਜਾਂ ਐਨਡੀਏ ਦੇ ਜਿਹੜੇ ਹੈਗੇ ਆ ਪਾਰਟੀ ਵਾਲੇ ਇਹਨਾਂ ਨੂੰ ਅਪਰੋਚ ਕਰਦੇ ਆ ਕਿ ਸਾਨੂੰ ਜੁਆਇਨ ਕਰੋ। ਮੈਂ ਇਹ ਗੱਲ ਇੱਥੇ ਇਸ ਕਰਕੇ ਕਰ ਰਿਹਾ ਕਿ ਮੈਂ ਬੀਬੀ ਖਾਲੜਾ ਜੀ ਦੀ ਇੰਟਰਵਿਊ ਦੇਖੀ, ਪ੍ਰੈਸ ਨਾਲ ਗੱਲਬਾਤ ਕਰ ਰਹੀ ਸੀ ਤੇ ਪ੍ਰੈਸ ਵਾਲੇ, ਕਿਉਂਕਿ ਉਹ ਇਲੈਕਸ਼ਨ ਦੇਖ ਰਹੇ ਨੇ ਸਾਰੀ ਭਾਈ ਅੰਮ੍ਰਿਤਪਾਲ ਦੀ, ਉਹਨਾਂ ਦੇ ਜੇਲ੍ਹ 'ਚ ਹੋਣ ਕਰਕੇ ਬੀਬੀ ਖਾਲੜਾ ਤੇ ਉਹਨਾਂ ਦਾ ਪਰਿਵਾਰ ਦੇਖ ਰਿਹਾ, ਤਾਂ ਪ੍ਰੈਸ ਵਾਲਿਆਂ ਨੇ, ਮੀਡੀਆ ਵਾਲਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਹੁਣ ਕਿੱਧਰ ਜਾਓਗੇ, ਇੰਡੀਆ ਵੱਲ ਜਾਓਗੇ ਜਾਂ ਐਨਡੀਏ ਵੱਲ ਜਾਓਗੇ?
ਹੂੰ
ਸੰਵਿਧਾਨਿਕ ਤੌਰ ਤੇ ਤੇ ਉਹ ਕਿਸੇ ਵੱਲ ਵੀ ਜਾ ਸਕਦੇ ਆ ਕਾਨੂੰਨੀ ਤੌਰ ਤੇ, ਔਰ ਉਹਨਾਂ ਦੀ ਮਰਜ਼ੀ ਹੈ, ਚਾਹੇ ਕਿਸੇ ਵੱਲ ਵੀ ਨਾ ਜਾਣ, ਆਜ਼ਾਦ ਵੀ ਰਹਿ ਸਕਦੇ ਆ। ਤਾਂ ਉਹਨਾਂ ਨੇ ਬੜਾ ਕਲੀਅਰ ਜਵਾਬ ਦਿੱਤਾ ਸੀ ਕਿ ਜਿਨ੍ਹਾਂ ਨੇ ਅਕਾਲ ਤਖਤ ਦਰਬਾਰ ਸਾਹਿਬ ਤੇ ਅਟੈਕ ਕਰਵਾਏ, ਜਿਨ੍ਹਾਂ ਨੇ ਚੁਰਾਸੀ ਦੇ ਦੰਗੇ ਕਰਵਾਏ, ਜੋ ਚੁਰਾਸੀ ਕਰਵਾਈ, ਅਸੀਂ ਉਹਨਾਂ ਨਾਲ ਤੇ ਨਹੀਂ ਜਾ ਸਕਦੇ।
ਹੂੰ ਹੂੰ ਹੂੰ
ਸੋ ਗੱਲ ਕਲੀਅਰ ਹੈ, ਮਤਲਬ ਕਿ ਕਾਂਗਰਸ ਦੇ ਨਾਲ ਉਹ ਨਹੀਂ ਜਾਣਗੇ, ਉਹਨਾਂ ਕਹਿ ਦਿੱਤਾ। ਜਦੋਂ ਭਾਈ Sarabjit Singh Khalsa ਜੀ ਨੂੰ ਪੁੱਛਿਆ ਗਿਆ, ਇਹ ਵੀ ਮੈਂ ਮੀਡੀਆ 'ਚ ਹੀ ਵੇਖਿਆ, ਉਹਨਾਂ ਦੀ ਜਿਹੜੀ ਗੱਲਬਾਤ ਸੀ, ਮੀਡੀਆ ਬਰੀਫ ਨਾਲ ਬਰੀਫਿੰਗ ਸੀ ਕਿ ਤੁਸੀਂ ਕਿੱਧਰ ਜਾਓਗੇ, ਉਹਨਾਂ ਵੀ ਸੇਮ ਜਵਾਬ ਦਿੱਤਾ ਕਿ ਚੁਰਾਸੀ ਵਾਲਿਆਂ ਨਾਲ ਤੇ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਜੋ ਟੈਂਕਾਂ ਤੇ ਤੋਪਾਂ ਲੈਂਦੀਆਂ ਸੀ, ਉਹਨਾਂ ਨਾਲ ਤੇ ਨਹੀਂ ਜਾ ਸਕਦੇ।
ਹੂੰ
ਔਰ ਉਹ ਤਾਂ ਸਪੁੱਤਰ ਵੀ ਸਰਦਾਰ ਬੇਅੰਤ ਸਿੰਘ ਹੁਣਾਂ ਦੇ, ਉਹ ਸਤਵੰਤ ਬੇਅੰਤ ਹੁਣਾਂ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਅਸੈਸੀਨੇਸ਼ਨ ਕੀਤੀ ਸੀ ਜਦੋਂ ਉਹਨੇ ਉਹ ਬਲੂ ਸਟਾਰ ਕੀਤਾ, ਤਾਂ ਉਹ ਤਾਂ ਬਿਲਕੁਲ ਵੀ ਉਧਰ ਨਹੀਂ ਜਾਣਗੇ। ਸੋ ਲਗਭਗ ਇਸ਼ਾਰਾ ਕਲੀਅਰ ਹੈ ਕਿ ਜੇ ਜ਼ਰੂਰਤ ਪੈਂਦੀ ਆ ਜਾਂ ਉਹਨਾਂ ਦਾ ਮਨ ਕਹਿੰਦਾ ਜਾਂ ਜਿੱਦਾਂ ਦਾ ਉਹਨਾਂ ਦਾ ਉਹ ਫੈਸਲਾ ਹੋਵੇਗਾ, ਅਸੀਂ ਸਤਿਕਾਰ ਕਰਾਂਗੇ ਉਸ ਫੈਸਲੇ ਦਾ। ਕਿ ਉਹ ਲੱਗਦਾ ਕਿ ਫਿਰ ਉਹ ਐਨਡੀਏ ਵੱਲ ਜਾਣਗੇ, ਤੇ ਫਿਰ ਇੱਕ ਮੌਕਾ ਬੜਾ ਵੱਡਾ ਬਣ ਗਿਆ ਪੰਜਾਬ ਕੋਲ।
ਹੂੰ
ਜੇ ਕੋਈ ਚਾਹੁੰਦਾ ਇਹ ਪੰਜਾਬ ਦੇ ਪੱਖ ਤੋਂ ਗੱਲ ਕਰਨ ਲੱਗੇ, ਜਾਓ, ਜ਼ਰੂਰ ਜਾਓ ਐਨਡੀਏ ਵੱਲ।
ਹੂੰ
ਫਿਰ ਇੱਕ ਸ਼ਰਤ ਰੱਖ ਲਓ, ਇੱਕ ਮੰਗ ਰੱਖ ਲਓ। ਕਿਸੇ ਨੇ ਮੰਗਣਾ ਕੈਬਨਿਟ ਮਿਨਿਸਟਰੀ, ਕਿਸੇ ਨੇ ਮੰਗਣੀ ਰੇਲਵੇ ਮਿਨਿਸਟਰੀ, ਕਿਸੇ ਨੇ ਮੰਗਣਾ ਕੋਈ ਵੱਡਾ ਅਹੁਦਾ, ਤੇ ਬਾਕੀ ਹੋਰ ਜਿਹੜੇ ਲੋਕ ਨੇ, ਮੈਂ ਇਹਨਾਂ ਦੀ ਗੱਲ ਨਹੀਂ ਕਰ ਰਿਹਾ, ਜੋ ਵੀ ਜਿਨ੍ਹਾਂ ਨੂੰ ਵੀ ਅਪਰੋਚ ਕਰਨਗੇ, ਪੈਸੇ ਨਾਲ ਵੀ ਵਿਕਣਗੇ।
ਹੂੰ ਹੂੰ
ਤੇ ਕਿਉਂ ਨਾ ਇਹ ਜੋ ਦੋਨੇ ਭਾਈ ਸਾਹਿਬ ਨੇ, ਨਾਲੇ ਪੰਜਾਬ ਦੀ ਗੱਲ ਤਾਂ ਕਰਦੇ ਹੀ ਆ, ਕਿਉਂ ਨਾ ਇਹ ਮੁੱਦਾ ਹੋ ਜੇ ਇੱਕ ਮੌਕਾ ਕਿ ਪੰਜਾਬ ਤੇ ਜਿਹੜਾ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਉਹ ਮਾਫ ਕੀਤਾ ਜਾਵੇ, ਉਹ ਮੋਦੀ ਸਾਹਿਬ ਪੈਕੇਜ ਦੇਣ ਤੇ ਅਸੀਂ ਚਲੇ ਜਾਵਾਂਗੇ ਤੁਹਾਡੇ ਨਾਲ,
ਹੂੰ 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 ਹੂੰ
ਚਾਹੇ ਉਹਨੂੰ ਕਿਸ਼ਤਾਂ 'ਚ ਹੀ ਮਾਫ ਕਰ ਦਿਓ, ਅਸੀਂ ਤੁਹਾਡੇ ਨਾਲ ਚਲੇ ਜਾਵਾਂਗੇ।
ਹੂੰ
ਜਾਂ ਪੰਜਾਬ ਨੂੰ ਸਪੈਸ਼ਲ ਸਟੇਟਸ ਦੇ ਦਿਓ, ਜਿਵੇਂ ਹਿਮਾਚਲ ਨੂੰ ਮਿਲਿਆ ਹੋਇਆ, ਅਰੁਣਾਚਲ ਨੂੰ ਮਿਲਿਆ ਹੋਇਆ, ਨਾਰਥ ਈਸਟਰਨ ਸਟੇਟਸ ਨੂੰ ਮਿਲਿਆ ਹੋਇਆ, ਜਿੱਥੇ ਟੈਕਸ ਰਿਬੇਟ ਹੋਵੇ, ਸਪੈਸ਼ਲ ਇਕਨੋਮਿਕ ਜ਼ੋਨਸ ਹੋਣ, ਕਿਉਂਕਿ ਇਹ ਬਾਰਡਰ ਸਟੇਟ ਹੈ ਤੇ ਬਾਰਡਰ ਸਟੇਟ ਹੋਣ ਕਰਕੇ ਇੱਥੇ ਬਹੁਤ ਸਾਰੇ ਇਸ਼ੂਜ਼ ਨੇ।
ਹੂੰ ਹੂੰ
ਸਪੈਸ਼ਲ ਸਟੇਟਸ ਹੋਵੇ, ਜਿੱਥੇ ਬਿਜਲੀ ਸਸਤੀ ਹੋਵੇ, ਟੈਕਸ ਰਿਬੇਟ ਹੋਵੇ, ਜਾਂ ਕੋਈ ਇਦਾਂ ਦੀ ਮੰਗ ਕਿ ਸਾਡੀ ਵਾਹਗੇ ਦੇ ਨਾਲ ਟ੍ਰੇਡ ਸ਼ੁਰੂ ਕੀਤੀ ਜਾਵੇ, ਵਾਹਗਾ ਟ੍ਰੇਡ ਸ਼ੁਰੂ ਕੀਤੀ ਜਾਵੇ, ਪੰਜਾਬ ਦੀ ਇਕਨੋਮੀ ਰਿਵਾਈਵ ਹੋ ਜੇ, ਪੰਜਾਬ ਦਾ ਕਲਚਰ ਰਿਵਾਈਵ ਹੋ ਜੇ, ਪੰਜਾਬ ਦਾ ਸੈਟਅਪ ਰਿਵਾਈਵ ਹੋ ਜੇ ਔਰ ਪੰਜਾਬ ਫਿਰ ਆਪਣੇ ਪੈਰਾਂ ਤੇ ਖੜਾ ਹੋ ਜੇ।
ਹੂੰ ਹੂੰ
ਕਿੰਨਾ ਵਧੀਆ ਮੌਕਾ ਇਹਨਾਂ ਕੋਲ, ਕਿਉਂਕਿ ਉਹਨਾਂ ਦੇ ਸਰਕਾਰਾਂ ਬਚਾਉਣੀਆਂ ਆਪਣੀਆਂ ਔਰ ਉਹ ਦੇਣਗੇ, ਜ਼ਰੂਰ ਦੇਣਗੇ।
ਹੂੰ
ਪਰ ਗੱਲ ਇਹ ਹੈ, ਜੇ ਕੋਈ ਇਹ ਸ਼ਰਤ ਰੱਖੇ ਤਾਂ ਫਿਰ ਪੰਥ ਦੀ ਵੀ ਜੈ ਜੈਕਾਰ ਤੇ ਪੰਜਾਬ ਦੀ ਵੀ ਜੈ ਜੈਕਾਰ ਹੈ। ਪੰਥ ਫਿਰ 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 ਜਿ- ਜਿੱਦਾਂ ਜਿੱਦਾਂ ਪੰਜਾਬ ਬੈਟਰ ਹੁੰਦਾ।
ਹੂੰ
ਦੇਖੋ, ਜਿਹੜਾ ਪੰਥ ਪੰਜਾਬ 'ਚ ਹੀ ਵਸ ਰਿਹਾ ਨਾ, ਤੇ ਜਦੋਂ ਪੰਥ ਪੰਥ ਜਿਹੜਾ ਪੰਥ ਹੈਗਾ, ਸਿੱਖ ਪੰਥ ਹੈਗਾ, ਉੱਤੇ ਉਹਨੂੰ ਵਧੀਆ ਸਕੂਲ, ਵਧੀਆ ਕਾਲਜ, ਯੂਨੀਵਰਸਿਟੀਆਂ ਮਿਲਣਗੀਆਂ, ਅਫਸਰ ਬਣਨਗੇ ਮੁੰਡੇ ਤਾਂ ਪੰਥ ਦੀ ਵੀ ਚੜ੍ਹਦੀ ਕਲਾ ਰਹਿੰਦੀ ਹੈ ਤੇ ਪੰਜਾਬ ਦੀ ਵੀ ਚੜ੍ਹਦੀ ਕਲਾ ਹੋਏਗੀ। ਤੋਂ ਇੱਕ ਬੜਾ ਜ਼ਬਰਦਸਤ ਮੌਕਾ ਕਿ ਇਹ ਉਹਨਾਂ ਅੱਗੇ ਸ਼ਰਤ ਰੱਖੀ ਜਾਵੇ ਕਿ ਪੰਜਾਬ ਨੂੰ ਸਪੈਸ਼ਲ ਪੈਕੇਜ ਦਿਓ, ਪੰਜਾਬ ਨੂੰ ਸਪੈਸ਼ਲ ਗ੍ਰਾਂਟ ਦਿਓ ਸੈਂਟਰ ਵੱਲੋਂ, ਸਪੈਸ਼ਲ ਸਟੇਟਸ ਦਿਓ ਬਾਕੀ ਹਿਮਾਚਲ, ਜੇ ਐਂਡ ਕੇ ਤੇ ਅਰੁਣਾਚਲ ਪ੍ਰਦੇਸ਼ ਵਰਗੂ, ਤੇ ਪੰਜਾਬ ਦੇ ਵਿੱਚ ਸਪੈਸ਼ਲ ਇਕਨੋਮਿਕ ਜ਼ੋਨਸ ਬਣਾਓ।
ਹੂੰ ਹੂੰ। ਹੂੰ।
ਪੰਜਾਬ ਨੂੰ ਇੱਕ ਟੌਪ ਦੀ ਉਹ- ਉਸ ਉਸ ਪੈਕੇਜ ਦੇ ਨਾਲ ਤੁਸੀਂ ਕਹੋ ਕਿ ਲਓ ਜੀ, ਅਸੀਂ ਐਨਡੀਏ ਚ ਆ ਜਾਂਦੇ ਹਾਂ।
ਹੂੰ
ਔਰ ਇਹ ਮੌਕਾ ਬੀਬੀ ਹਰਸਿਮਰਤ ਕੌਰ ਵੀ ਆ, ਪਰ ਉਹਨਾਂ ਤੋਂ ਮੈਂ ਬਹੁਤੀ ਉਮੀਦ ਨਹੀਂ ਰੱਖ ਸਕਦਾ। ਮੈਨੂੰ ਲੱਗਦਾ ਉਹ ਮਿਨਿਸਟਰੀਆਂ ਵੱਲ ਹੀ ਜਾਣਗੇ।
ਹੂੰ।
ਔਰ ਇਹ ਮੌਕਾ ਜੇ ਚਾਹਣ ਤੇ ਭਗਵੰਤ ਮਾਨ ਕੋਲ ਵੀ ਹੈਗਾ।
ਹੂੰ
ਕਿਵੇਂ? ਭਗਵੰਤ ਮਾਨ ਕੋਲ ਤਿੰਨ ਸੀਟਾਂ।
ਤਿੰਨ ਸੀਟਾਂ ਨੇ।
ਦੇ ਦਿਓ ਧੋਖਾ, ਝੂਠ ਬੋਲ ਦੋ, ਮਾਫੀ ਮੰਗ ਲਓ ਲੋਕਾਂ ਕੋਲੋਂ, ਪੰਜਾਬ ਵਾਸਤੇ ਮੁੱਕਰ ਜੋ ਕਿ ਅਸੀਂ ਛੱਡ ਦਿੰਦੇ ਆ ਜੀ ਇੰਡੀਆ ਬਲਾਕ, ਛੱਡ ਦਿੰਦੇ ਆ ਕਾਂਗਰਸ ਨਾਲ ਅਲਾਇੰਸ।
ਹੂੰ ਹੂੰ ਜਾਓ। ਹੂੰ
ਲਓ ਜੀ ਮੋਦੀ ਸਾਹਿਬ ਤੁਹਾਡੇ ਨਾਲ ਆਉਣ ਨੂੰ ਤਿਆਰ ਆ, ਭੁੱਲ ਜੋ ਕੇਜਰੀਵਾਲ, ਸੁਨਹਿਰੇ ਅੱਖਰਾਂ ਵਿੱਚ ਲਿਖੇ ਜਾਓਗੇ ਪੰਜਾਬ ਦੇ ਇਤਿਹਾਸ ਵਿੱਚ। ਲਓ ਮੋਦੀ ਸਾਹਿਬ ਤੁਹਾਡੇ ਨਾਲ ਆਉਣ ਲੱਗੇ ਆ, ਪੰਜਾਬ ਦਾ ਕਰਜ਼ਾ ਮਾਫ ਕਰ ਦਿਓ, ਇਹ ਮੇਰੀ ਸ਼ਰਤ ਹੈ ਮੁੱਖ ਮੰਤਰੀ ਦੀ।
ਹੂੰ
ਲਓ ਮੋਦੀ ਸਾਹਿਬ ਤੁਹਾਡੇ ਨਾਲ ਆਉਣ ਲੱਗੇ, ਇੱਥੇ ਸਪੈਸ਼ਲ ਇਕਨੋਮਿਕ ਜ਼ੋਨ ਦੇ ਦਿਓ, ਲਓ ਇੱਥੇ ਸੈਂਟਰਲ ਯੂਨੀਵਰਸਿਟੀਆਂ ਦੇ ਦਿਓ, ਇੱਥੇ ਇੰਡਸਟਰੀ ਲੈ ਆਓ, ਸਟੇਟ ਸੈਂਟਰ ਸਪਾਂਸਰਡ ਇੰਡਸਟਰੀ ਲੈ ਆਓ। ਲਓ ਤਿੰਨ ਸੀਟਾਂ ਤੁਹਾਡੇ ਵੱਲ ਆਉਣਗੀਆਂ। ਕੀ ਲੈਣਾ ਤੁਸੀਂ ਇੰਡੀਆ ਤੋਂ ਤੇ ਕੀ ਲੈਣਾ ਤੁਸੀਂ ਐਨਡੀਏ ਤੋਂ? ਤੁਸੀਂ ਤਾਂ ਪੰਜਾਬ ਦੀ ਸੋਚੋ। ਸੋ ਇਹ ਸੁਨਹਿਰੀ ਮੌਕਾ ਮੁੱਖ ਮੰਤਰੀ ਭਗਵੰਤ ਮਾਨ ਤੋਂ, ਜੇ ਉਹ ਆਮ ਪੋਲੀਟੀਸ਼ੀਅਨ ਨਹੀਂ, ਇੱਕ ਲੀਡਰ ਵਰਗੂ ਸੋਚੇ, ਸੁਨਹਿਰੀ ਅੱਖਰਾਂ 'ਚ ਨਾਮ ਲਿਖਿਆ ਜਾਏਗਾ, ਪੰਜਾਬ ਦੀ ਰੂਪ ਰੇਖਾ ਬਦਲ ਜੇਗੀ, ਵਾਕਿਆ ਰੰਗਲਾ ਪੰਜਾਬ ਬਣ ਜਾਏਗਾ, ਕਿਉਂਕਿ ਅਸੀਂ ਸਾਰੇ ਕਰਜ਼ੇ ਥੱਲੇ ਆ। ਪੰਜਾਬ ਦਾ ਹਰ ਬੰਦਾ ਲੱਖ ਰੁਪਈਆ ਕਰਜ਼ਾ ਐਵਰੇਜ ਕੱਢੀਏ, ਇੱਕ ਲੱਖ ਰੁਪਏ ਦਾ ਕਰਜ਼ਾ। ਪੰਜਾਬ ਨੂੰ ਜਦੋਂ ਤੱਕ ਰੈਵਨਿਊ ਨਹੀਂ ਆਉਂਦਾ, ਪੰਜਾਬ ਦਾ ਰੈਵਨਿਊ ਨਹੀਂ ਆਉਂਦਾ, ਪੰਜਾਬ ਦੀ ਮੰਦੀ ਹਾਲਤ ਰਹੇਗੀ ਇਕਨੋਮਿਕ ਤੇ ਸੋਸ਼ਲ ਬੇਸਿਸ ਤੇ। ਤੇ ਉਹ ਰੈਵਨਿਊ ਤਾਂ ਆਏਗਾ ਜੇ ਕਰਜ਼ਾ ਮੁਕਤ ਹੋਵਾਂਗੇ, ਬਿਜਲੀ ਸਸਤੀ ਹੋਵੇਗੀ, ਇੱਥੇ ਇੰਡਸਟਰੀ ਆਏਗੀ, ਇੱਥੇ IT sector ਆਏਗਾ। ਤੇ ਮੰਗ ਲਓ ਮੋਦੀ ਸਾਹਿਬ ਕੋਲੋਂ ਇਹਨਾਂ ਤਿੰਨਾਂ ਸੀਟਾਂ ਜਾਂ ਇਹਨਾਂ ਪੰਜਾਂ ਸੀਟਾਂ ਦੀ ਦੇ ਬਦਲੇ। ਇਹ ਬੜਾ ਜ਼ਬਰਦਸਤ ਮੌਕਾ। ਤੇ ਜੇ ਇਹ- ਇਹ ਵੀਡੀਓ, ਜੇ ਗੱਲਬਾਤ ਉੱਥੇ ਪਹੁੰਚ ਸਕੇ, ਛੱਡੋ ਕੈਬਨਿਟ ਮਿਨਿਸਟਰੀਆਂ, ਛੱਡੋ ਪੋਰਟਫੋਲੀਓ, ਛੱਡੋ ਪੋਜੀਸ਼ਨਸ, ਇਹ ਪੰਜਾਬ ਨੂੰ ਬਚਾਉਣ ਦਾ ਤੇ ਰੰਗਲਾ ਬਣਾਉਣ ਦਾ ਸਹੀ ਮਾਇਨਿਆਂ 'ਚ ਬੜਾ ਵੱਡਾ ਮੌਕਾ ਜੋ ਕੁਦਰਤ ਨੇ ਆਪ ਹੀ ਇਹ ਬਣਾ ਦਿੱਤਾ। ਇਹ ਮੇਰੀ ਸੋਚ ਹੈ ਜੀ ਇਹਦੇ ਬਾਰੇ।
ਸੋ ਬਿਲਕੁਲ ਦੇਖਦੇ ਹਾਂ ਕਿਸ ਪਾਸੇ ਮੋੜ ਮੁੜਦਾ ਹੈਗਾ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਚਰਚਾਵਾਂ ਤੇ ਵੀਡੀਓ ਤੁਹਾਡੇ ਨਾਲ ਅਸੀਂ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।